ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਖੇਤ ਆ ਗਏ ਆ। ਅੱਜ ਮੌਸਮ ਬਹੁਤ ਘੈਂਟ ਹੈਗਾ, ਦਸ ਸਾਢੇ ਦਸ ਦਾ ਟਾਈਮ ਹੈਗਾ ਤੇ ਮੀਂਹ ਦਾ ਚਾਂਸ ਲੱਗਦੇ ਹੈਗੇ ਵੀ ਆਊਗਾ। ਬਾਕੀ ਆਪਾਂ ਊਂ ਪਾਣੀ ਛੱਡ ਲੈਣੇ ਉਹ ਕਿਆਰੇ ਦੇ ਵਿੱਚ, ਇੱਧਰਲਾ ਕਿਆਰਾ ਥੋੜਾ ਜਿਹਾ ਘੱਟ ਪਾਣੀ ਆ ਉਹਦੇ ਵਿੱਚ। ਤੇ ਨਾਲੇ ਆਪਾਂ ਭਰਿੰਡੀਆਂ ਦੇ ਬੀਜ ਬੂ ਦੱਬ ਕੇ ਜਾਵਾਂਗੇ ਅੱਜ। ਮੈਂ ਕਿਹਾ ਚੱਲ ਮੌਸਮ ਲੋਟ ਹੈਗਾ ਤੇ ਜਿਹੜੇ ਡਾਲ ਰਹਿ ਗਏ ਸੀ ਲਾਉਣ ਵਾਲੇ ਉਹ ਲਾ ਜਾਣੇ ਆ, ਨਾਲੇ ਖਾਲ ਦੇ ਵਿੱਚ ਲਾ ਜਾਵਾਂਗੇ ਸਾਈਡਾਂ ਤੇ, ਨਾਲੇ ਭਰਿੰਡੀਆਂ ਦੱਬ ਦਾਂਗੇ ਵੱਟਾਂ ਤੇ। ਲਓ ਮੋਟਰ ਦਿੱਤੀ ਆਪਣੇ ਚਲਾ। ਤੇ ਵੈਸੇ ਤਾਂ ਊਂ ਜੇ ਪਾਣੀ ਨਾ ਲਾਇਆ ਜਾਂਦਾ ਬਾਣ ਸੁਕਾ ਲਾਂਦੇ ਹਨਾ ਅੱਜ ਦਾ ਦਿਨ ਹੋਰ। ਮੋਟਰ ਆਪਾਂ ਨੇ ਕਰਤੀ ਬੰਦ, ਹੁਣੀ ਚਲਾਈ ਸੀ ਹੁਣੀ ਬੰਦ ਕਰਤੀ। ਮੈਂ ਮੇਰੀ ਰਾਏ ਜੀ ਬਦਲ ਗਈ, ਮੈਂ ਕਿਹਾ ਚੱਲ ਇਹਨੂੰ ਇੱਕ ਮੌਸਮ ਵੀ ਮੀਂਹ ਵਾਲਾ ਹੈਗਾ, ਮੈਂ ਕਿਹਾ ਚੱਲ ਇਹਨੂੰ ਹਜੇ ਸੁਕਾ ਲਈ ਆਪਾਂ ਬਾਣ ਨੂੰ। ਹੁਣ ਆਪਣੇ ਬਾਰਾਂ ਤੇਰਾਂ ਦਿਨ ਵਾਂਗੂ ਹੋ ਗਏ ਲੱਗੀ ਨੂੰ। ਤੇ ਇਦੋਂ ਬਾਅਦ ਐਂ ਕਰਾਂਗੇ, ਕੱਸੀ ਦੀ ਵਾਰੀ ਵਗੈਰਾ ਛੱਡ ਕੇ ਨਾਲ ਮੋਟਰ ਛੱਡ ਲਾਂਗੇ ਜਾਂ ਇੱਕ ਚਾਚੇ ਵਾਲੀ ਮੋਟਰ ਛੱਡ ਲਾਂਗੇ, ਦੋਨੇ ਮੋਟਰ ਛੱਡ ਕੇ ਭਰ ਕੇ ਇਹਨੂੰ ਰੇਹ ਛੱਡ ਦਾਂਗੇ ਦੋ ਕੁ ਦਿਨਾਂ ਨੂੰ ਆਪਾਂ। ਆਏਂ ਵੀ ਆਪਾਂ ਨੂੰ ਨਾਲੇ ਰੇਹ ਸੁੱਟੇ ਨੂੰ ਪੰਜ ਕੁ ਦਿਨ ਹੋਏ ਨੇ ਹਜੇ, ਫਿਰ ਹਫ਼ਤੇ ਬਾਅਦ ਰੇਹ ਤਾਂ ਸੁੱਟਣਾ ਪੈਂਦਾ ਹੈਗਾ। ਤੇ ਬਾਕੀ ਚਲੋ ਆਹ ਕੰਮ ਕਰ ਜਾਣਾ, ਮੌਸਮ ਘੈਂਟ ਹੈਗਾ। ਆਹ ਜਿਹੜੀ ਆਹ ਵੱਟ ਹੈਗੀ ਇਹਦੇ ਉੱਤੇ ਭਰਿੰਡੀਆਂ ਦੱਬ ਜਾਣਾ ਹੈਗਾ, ਇੱਧਰ ਨਾਲ ਡਾਲ ਲਾ ਜਾਣਾ ਹੈਗਾ ਨਾਲ ਨਾਲ। ਉੱਥੇ ਪਈਆਂ ਨੇ ਗੁੱਟੀਆਂ ਆਪਣੇ ਲਵੇ, ਊਂ ਤਾਂ ਬਹੁਤ ਕਿਸੇ ਦੇ ਉਰੇ ਹੋਣੀ ਨਹੀਂ ਲਵੇ ਲਾਉਣੇ, ਚਲੋ ਉਹ ਪਈਆਂ ਨੇ ਆਪਣੇ ਪਾਣੀ 'ਚ ਰੱਖੀਆਂ ਹੋਈਆਂ ਸੀਗੀਆਂ। ਪਹਿਲਾਂ ਤਾਂ ਹੁਣ ਮੈਂ ਬਾਣ ਦੇ ਉੱਤੋਂ ਦੀ ਗੇੜਾ ਦੇ ਕੇ ਆਉਣਾ ਹੈਗਾ, ਜਿਹੜੇ ਕੋਈ ਖੱਡਾ ਖੁੱਡਾ ਹੋਈਆਂ ਉਹ ਬੰਦ ਕਰ ਦੂੰਗਾ। ਤੇ ਬਾਕੀ ਨਾਲੇ ਉਹ ਦੇਖਦੇ ਆਪਾਂ ਜਿਹੜੇ ਡਾਲ ਪਿੱਛੋਂ ਲਾਏ ਸੀਗੇ ਵੀ ਵਧੀਆ ਚੱਲ ਗਏ ਕਿਵੇਂ ਹੈਗੇ। ਊਂ ਤਾਂ ਹੁਣ ਤਾਂ ਬੂਝਾ ਜਿਹਾ ਬਣਾਉਣ ਲੱਗ ਗਈ, ਥੋੜਾ ਜਿਹਾ ਫੁੱਟਣ ਲੱਗ ਗਈ ਵਧੀਆ। ਊਂ ਪਾਣੀ ਜਿਹਾ ਬਹੁਤ ਖਾ ਗਈ ਕੱਲ, ਇਹ ਕੀ ਚੱਕਰ ਹੋ ਗਿਆ? ਆ ਜਿਹੜੇ ਡਾਲ ਬਾਅਦ ਚ ਲਾਏ ਨੇ ਇੱਧਰ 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 ਜ਼ਿਆਦਾ ਉਹ ਸੀ ਨਾ, ਇੱਧਰ ਡਾਲ ਹੈ ਨਹੀਂ ਸੀਗੀ, ਜ਼ਿਆਦਾ ਮੱਚੀ ਹੋਈ ਸੀਗੀ, ਸਾਰੀ ਧੁਰ ਤੱਕ ਸੀ ਆਹ ਵੱਟ ਤਾਂ। ਇਹ ਵੀ ਵਧੀਆ ਹੋ ਗਏ ਡਾਲ, ਵਧੀਆ ਚੱਲਣ ਲੱਗ ਗਏ ਵੀ, ਸ਼ੁਕਰ ਹੈ ਪਰਮਾਤਮਾ ਦਾ ਹੈ। ਤੇ ਬਸ ਉਹ ਪਰਲਾ ਰਹਿੰਦਾ ਕਿਆਰਾ ਜਿਹਾ ਗੇੜਾ ਦੇਣ ਵਾਲਾ ਵਿੱਚ, ਉਹਦੇ ਦੇਖਦੇ ਆਂਗੇ, ਉਹਦੇ ਵਿੱਚ ਗੇੜਾ ਦੇ ਦਾਂਗੇ, ਕਿਸੇ ਤੋਂ ਪੱਟ ਲਿਆਵਾਂਗੇ ਥੋੜੀ ਘਣੀ ਪੌਦ, ਤੇ ਜਦੋਂ ਰੇਹ ਛੱਟਿਆ ਉਦੋਂ ਦੇ ਦਾਂਗੇ ਉਹਦੇ ਵਿੱਚ ਗੇੜਾ। ਤੇ ਬਾਕੀ ਆਪਣੇ ਕੋਲ ਕਈ ਗੁੱਟੀਆਂ ਪਈਆਂ ਵੀ ਨੇ ਉੱਥੇ, ਤੇ ਉਹ ਜਿੰਨੇ ਕੁ ਚ ਦੱਬੀਆਂ ਜਾਂਦੇ ਨੇ ਉਹਨਾਂ ਕੁ ਦੱਬਦਾ ਨਹੀਂ ਹੈ। ਇੱਕ ਤਾਂ ਖੱਡਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਇਹਨਾਂ ਨੇ ਤੰਗ ਕਰ ਰੱਖਿਆ ਖੱਡਾਂ ਨੇ। ਰੋਜ਼ ਪੰਜ ਛੇ ਖੱਡਾਂ ਬੰਦ ਕਰਕੇ ਜਾਂਦਾ ਮੈਂ।
ਹਜੇ ਆਹ ਵੱਟ ਤੇ ਤਾਂ ਘੱਟ ਨੇ ਫਿਰ ਵੀ, ਜਿਹੜੇ ਉਹ ਪਰਲਾ ਪਾਸਾ ਹੈਗਾ ਉੱਧਰ ਆਪਣੇ ਕੋਠੇ ਵਾਲੇ ਪਾਸੇ ਲੰਮੀ ਕੋਠਾ, ਉੱਧਰ ਬਾਹਲੇ ਜ਼ਿਆਦਾ ਚੂਹੇ ਨੇ। ਡਾਲ ਤਾਂ ਬੰਗੀ ਵਾਲੇ ਵੀ ਵਧੀਆ ਚੱਲ ਪਏ, ਇਹ 'ਚ ਵੀ ਜ਼ਿਆਦਾ ਸੀ ਲਾਉਣ ਵਾਲੇ। ਬਸ ਇੱਧਰ ਥੋੜਾ ਜਿਹਾ ਉੱਚਾ ਜਗ੍ਹਾ, ਉੱਚੇ ਜਿਹੇ ਕਰਕੇ ਪਾਣੀ ਘੱਟ ਚੜਦਾ ਹੈਗਾ ਇੱਧਰ, ਤੇ ਬਾਕੀ ਘਾਰੇ ਘੂਰੇ ਜਿਹੇ ਪੈ ਜਾਂਦੇ ਨੇ। ਉਹ ਤਾਂ ਹੁਣ ਆਹ ਵੱਟ ਤੇ ਤਾਂ ਨਹੀਂ ਪਏ, ਇਹ ਤਾਂ ਮੈਂ ਕਈ ਵਾਰੀ ਵੱਢ ਕੇ ਲੋਟ ਕਰੀ ਹੈਗੀ। ਤੇ ਉਧਰ ਜ਼ਰੂਰ ਵੱਟਾਂ ਤੇ ਚੂਹੇ ਵਾਲੇ ਨੇਗੇ। ਚਲੋ ਦੇਖਦੇ ਆਂ ਬਾਕੀ ਕੀ ਗੱਲਬਾਤ ਹੈ। ਪਰ ਹਵਾ ਬਹੁਤ ਜ਼ਿਆਦਾ ਸੋਹਣੀ ਅੱਜ। ਉਹਦੇ ਗਰਮੀ ਵਾਲੀ ਸੀ ਜਿੱਦੇ ਡਾਲ ਲਾਇਆ ਇਹ ਚ, ਜੇ ਕਿਤੇ ਉਹਦੇ ਇਹਦੇ ਵਾਂਗੂ ਹਵਾ ਹੁੰਦੀ ਫਿਰ ਸਾਰੇ ਬਣ ਚ ਹੀ ਫਿਰਿਆ ਜਾਂਦਾ। ਉਹਦੇ ਗਰਮੀ ਵਾਲੀ ਜ਼ਿਆਦਾ ਸੀ, ਦਸ ਪੰਦਰਾਂ ਮਿੰਟ ਬੰਦਾ ਡਾਲ ਲਾਉਂਦਾ ਫਿਰ ਬਹਿ ਜਾਂਦਾ। ਆਹ ਪਈਆਂ ਨੇ ਤਿੰਨ ਚਾਰ ਗੁੱਟੀਆਂ, ਵੱਧ ਹੀ ਨੇਗੀਆਂ। ਆਪਾਂ ਦੋ ਕੁ ਗੁੱਟੀਆਂ ਤਿੰਨ ਕੁ ਗੁੱਟੀਆਂ ਲੈ ਜਾਣੇ ਉੱਥੇ ਤੇ ਖਾਲ ਦੇ ਨਾਲ ਨਾਲ ਦੱਬ ਦਾਂਗੇ। ਤੇ ਆਹ ਸੁੱਕ ਜੇ ਗਈ ਥੋੜੀ ਜਿਹੀ, ਇਹ ਵੀ ਇੱਧਰ ਰੱਖ ਦਾਂਗੇ ਪਾਣੀ ਚ, ਇੱਧਰ ਪਾਣੀ ਨਹੀਂ ਹੈਗਾ। ਆਹ ਸੀ ਇੰਨਾ ਕੁ ਵੀ ਭਰਿੰਡੀਆਂ ਦਾ, ਤੇ ਚਲੋ ਆਪਣਾ ਵੱਟ ਤੇ ਦੱਬਿਆ ਜਾਊਗਾ। ਉਹ ਵੱਟ ਤੋਂ ਲੈ ਕੇ ਆਹ ਸਾਰੀ ਤੇ ਇੱਥੇ ਤੱਕ ਤੇ ਉਹ ਮੋੜ ਜੇ ਤੱਕ, ਜਿੱਥੇ ਖਾਲ ਦਾ ਮੋੜ ਜਾ ਪੈਂਦਾ ਉੱਥੇ ਤੱਕ ਆਪਾਂ ਭਰਿੰਡੀਆਂ ਲਾਤੀਆਂ, ਭਰਿੰਡੀਆਂ ਦੇ ਬੀਜ ਲਾਤੇ। ਤੇ ਇੱਧਰ ਆ ਖੱਬਲ ਖੁੱਬਲ ਵਾਹਲਾ ਹੋਇਆ ਪਿਆ ਹੈਗਾ, ਇਹਨਾਂ ਨੂੰ ਉਹਦੇ ਆਖਿਆ ਸੀਗਾ, ਇਹ ਤਾਂ ਇਹਨਾਂ ਦੇ ਹੀ ਖਾਲ ਪਵਾਇਆ ਹੈਗਾ, ਇਹਨਾਂ ਦੀ ਜਾਇਆ ਕਰੂ ਪਾਣੀ, ਆਪਣਾ ਤਾਂ ਇਸੇ ਰਾਹੀਂ ਜਾਇਆ ਕਰੂਗਾ। ਤੇ ਉਹ ਘੜ ਕੇ ਨਹੀਂ ਗਏ, ਕਹਿ ਦਾਂਗੇ ਉਹਨਾਂ ਨੂੰ ਇਹਨੂੰ ਘੜ ਜਾਣਗੇ, ਨਹੀਂ ਤਾਂ ਫਿਰ ਵਿੱਚ ਹੀ ਉਹ ਹੋ ਜਾਣਗੇ ਭਰਿੰਡੀਆਂ ਦੇ ਬੀਜ। ਨਹੀਂ ਉਹਨਾਂ ਨੂੰ ਕਹਿ ਦਾਂਗੇ ਵੀ ਦੇਖ ਕੇ ਜੇ ਵੀ ਹੁਣੀ ਘੜ ਦਿਓ, ਫਿਰ ਆਇਆ ਫਿਰ ਹਰੇ ਹਜੇ ਹੋਣ ਤੋਂ ਪਹਿਲਾਂ ਪਹਿਲਾਂ ਘੜਿਆ ਜਾਵੇ। ਆਹ ਪੁੜੀ 'ਚ ਥੋੜਾ ਜਿਹਾ ਵੀ ਰਹਿ ਗਿਆ, ਜਿੱਥੇ ਜਿੱਥੇ ਨਾ ਹੋਈਆਂ ਉੱਥੇ ਉੱਥੇ ਲਾ ਦਾਂਗੇ। ਇਹ ਇਹ ਤਾਂ ਥੋੜਾ ਜਿਹਾ ਬਹੁਤ ਹੁੰਦਾ ਵੀ। ਬਾਕੀ ਆਪਾਂ ਗੁੱਟੀਆਂ ਪਈਆਂ ਨੇਗੀਆਂ, ਖਾਲ ਦੇ ਵਿੱਚ ਵਿੱਚ ਲਾਉਣੇ ਆ ਡਾਲ ਸਾਈਡਾਂ ਤੇ। ਹਵਾ ਬਹੁਤ ਘੈਂਟ ਚੱਲੀ ਜਾਂਦੀ ਹੈਗੀ, ਕਿਸੇ ਪਾਸੇ ਮੈਨੂੰ ਲੱਗਦਾ ਮੀਂਹ ਤਾਂ ਪਿਆ ਹੋਊਗਾ। ਜਦੋਂ ਵੀ ਮੈਂ ਖੇਤ ਆਉਣਾ, ਪਾਣੀ ਵਾਲੀ ਬੋਤਲ ਤਾਂ ਮੈਂ ਪੱਕੀ ਨਾਲ ਲੈ ਕੇ ਆਉਣਾ ਹੁੰਦਾ ਹੈਗਾ। ਮੰਨ ਲਓ ਆਪਾਂ ਚਲੋ ਊਂ ਤਾਂ ਮੋਟਰ ਤੋਂ ਪਾਣੀ ਪੀ ਲੈਣੇ ਆ, ਵੀ ਜਦੋਂ ਦੂਰ ਧਾਰ ਹੁੰਨੇ ਆ ਫਿਰ ਮੈਂ ਨਾਲ ਹੀ ਚੱਕ ਕੇ ਲੈ ਜਾਣਾ ਬੋਤਲ, ਇੱਥੋਂ ਭਰ ਲੈਣਾ ਮੈਂ ਮੋਟਰ ਤੋਂ, ਫਿਰ ਉੱਥੇ ਆਏਗਾ, ਫਿਰ ਨਹੀਂ ਵਾਰੀ ਵਾਰੀ ਇੱਧਰ ਨੂੰ ਆਉਣਾ ਪੈਂਦਾ ਹੈਗਾ ਜੇ ਕੋਈ ਕੰਮ ਕਰਦੇ ਹੋਈਏ।
ਹੁਣ ਆਪਾਂ ਆਹ ਇੰਨੇ ਇੰਨੀ ਲਾਵਾਂਗੇ, ਇੱਥੋਂ ਲੈ ਕੇ ਇੱਥੇ ਤੱਕ ਉਰੇ ਲਾ ਦਾਂਗੇ, ਕਿਉਂਕਿ ਆ ਇੱਧਰ ਖੱਬਲ ਖੁੱਬਲ ਜਿਹਾ ਬਾਹਲਾ ਹੋਇਆ ਪਿਆ ਖਾਲ 'ਚ। ਫਿਰ ਇਹ ਪਾਣੀ ਥੋੜਾ ਜਿਹਾ ਸੁਕਾਉਣਾ ਪਊ, ਅੱਜ ਸੁੱਕ ਜੂਗਾ ਤੇ ਇੱਥੇ ਕੱਲ ਕੁੱਲ ਨੂੰ ਲਾ ਦੂੰਗਾ, ਫਿਰ ਇਹ ਘੜ ਕੇ ਫਿਰ ਵਧੀਆ ਲੱਗਣਗੇ ਡਾਲ। ਆਹ ਆਪਾਂ ਉਰੇ ਖਾਲ ਚ ਡਾਲ ਲਾਤੇ ਨਾਲ ਨਾਲ ਉੱਥੇ ਤੱਕ ਧੁਰ ਤੱਕ। ਆਹ ਵੇਖੋ, ਇੰਨੇ ਨਾਲ ਆਇਆ ਨਾਲ ਤਾਂ ਸੋਹਣਾ ਜਿਹਾ ਲੱਗਣ ਲੱਗ ਗਿਆ। ਬਸ ਥੋੜਾ ਜਿਹਾ ਖੱਬਲ ਜਿਹਾ ਥਾਂ ਰਹਿ ਗਿਆ, ਉੱਧਰ ਵੀ ਲਾਤੇ। ਆਹ ਖੱਬਲ ਵਾਲਾ ਥਾਂ ਥੋੜਾ ਜਿਹਾ ਸਮਾਰੂੰਗਾ ਇਹਨੂੰ ਕੱਲ ਕੁੱਲ ਨੂੰ, ਖਾਲ ਖੂਲ ਸੁੱਕ ਜੇ ਫਿਰ ਹਨਾ, ਫਿਰ ਵਧੀਆ ਸਮਾਰਿਆ ਜਾਊਗਾ। ਨਹੀਂ ਤਾਂ ਇਹ ਪਾਣੀ ਗਾਹਾਂ ਜਾਈ ਜਾਊ ਵਾਹਣ 'ਚ, ਵਾਹਣ 'ਚ ਜਾ ਕੇ ਹਰੇ ਹੋਈ ਜਾਣਗੇ ਜੇ ਹੁਣ ਵੱਢਣ ਲੱਗ ਗਿਆ ਨਾ।